ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਸੋ ਕੋ ਢਲ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਨਾਲ ਨਰਾਇਣ ਮੇਰੇ, ਜਮਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਣ ਮਾਰ ਵਿਡਾਰੇ ਸਗਲੇ। ਦਾਸ ਕੋ ਸੁਮਤ ਦੀਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਨਾਏ, ਜਿਨ ਸਗਲੇ ਰੋਗ ਮਿਟਾਏ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਨਾਏ, ਜਿਨ ਸਗਲੇ ਰੋਗ ਮਿਟਾਏ।
Waheguru ji ਕਾ ਖਾਲਸਾ, waheguru ji ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ ਸਤਿਗੁਰ ਕੀ ਸੱਚ ਸਾਖੈ। ਬਖਵਈਏ ਦੀ ਸਾਧ ਸੰਗਤ ਜੋ ਸੇਵਾ ਕੀਤੀ ਗਈ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਮਨਾਉਂਦੇ ਹਾਂ। ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਬੇਅੰਤ ਸੇਵਾ ਕਮਾਈ ਗਈ ਹੈ। ਧੁਰ ਕੀ ਬਾਣੀ ਆਈ ਗੁਰ ਸਗਲੀ ਚਿੰਤ ਮਿਟਾਈ ਦੇ ਜਾਪ ਹੋਏ ਹਨ, ਸੰਪੂਰਨਤਾ ਹੋਈ ਹੈ। ਆਰਤੀ ਆਰਤੀ ਦੇ ਜਾਪ ਅਰਦਾਸ ਬੇਨਤੀ ਦੇ ਉਪਰੰਤ ਸਤਿਗੁਰਾਂ ਦਾ ਮੁੱਖ ਵਾਕ ਜੋ ਆਪਣੇ ਸਰਵਣ ਕੀਤਾ 630 ਅੰਗ ਤੇ ਸੁਭਾਇਮਾਨ ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਸਰਲਾ ਜੀ ਅੱਖ ਨੇ ਟੂਕ ਮਾਤਰ ਕਰਾਂਗਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਨਾਲ ਨਰਾਇਣ ਮੇਰੇ, ਉਹ ਪਰਮਾਤਮਾ ਮੇਰੇ ਨਾਲ ਹੈ, ਜਮਦੂਤ ਨਾ ਆਵੇ ਨੇੜੇ। ਉਹਨੂੰ ਫਿਰ ਕਿਸੇ ਜਮਦੂਤਾਂ ਦੀ ਡਰ ਨਹੀਂ ਹੁੰਦਾ, ਉਹ ਨੇੜੇ ਨਹੀਂ ਆ ਸਕਦੇ। ਕਿਉਂ ਨਹੀਂ ਆ ਸਕਦੇ ਸਤਿਗੁਰੂ ਜੀ? ਕੰਠ ਲਾਏ ਪ੍ਰਭ ਰਾਖੇ ਸਤਿਗੁਰ ਕੀ ਸੱਚ ਸਾਖੈ। ਜਿਨ੍ਹਾਂ ਨੇ ਸਤਿਗੁਰੂ ਦੀ ਸੱਚੀ ਸਿੱਖਿਆ ਲਈ ਹੈ, ਉਹਨਾਂ ਨੂੰ ਗੁਰੂ ਫਿਰ ਆਪਣੇ ਗਲੇ ਨਾਲ ਲਾਉਂਦਾ। ਕੰਠ ਲਾਏ ਪ੍ਰਭ ਰਾਖੇ, ਗੁਰ ਪੂਰੇ ਪੂਰੀ ਕੀਤੀ, ਪੂਰੇ ਗੁਰੂ ਨੇ ਪੂਰੀ ਕਰਕੇ ਵਿਖਾਈ ਹੈ। ਦੁਸ਼ਮਣ ਮਾਰ ਵਡਾਰੇ ਸਗਲੇ, ਦਾਸ ਕੋ ਸਮਤ ਦਿੱਤੀ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰੇ ਦੁਸ਼ਮਣ ਨੇ ਸਾਡੇ, ਪਾਤਸ਼ਾਹ ਕਹਿੰਦੇ ਸਾਰਿਆਂ ਨੂੰ ਮਾਰ ਦਿੱਤਾ ਤੇ ਦਾਸ ਕੋ ਸਮਤ ਦਿੱਤੀ ਹੈ, ਸ਼ੁੱਧ ਮਤ ਦੇ ਦਿੱਤੀ ਹੈ ਪਰਮਾਤਮਾ ਨੇ, ਸਤਿਗੁਰੂ ਨੇ। ਰਹਾਉ ਵਿਸ਼ਰਾਮ ਦੇ ਕੇ ਸਤਿਗੁਰੂ ਕਹਿੰਦੇ ਪ੍ਰਭ ਸਗਲੇ ਥਾਨ ਵਸਾਏ, ਸਾਰੇ ਥਾਨ ਉਹ ਪਰਮਾਤਮਾ ਦੇ ਵਸਾਏ ਹੋਏ ਨੇ। ਸੁੱਖ ਸਾਂਦ ਫਿਰ ਆਏ, ਜਿਨ੍ਹਾਂ ਦੇ ਉੱਤੇ ਕਿਰਪਾ ਸਤਿਗੁਰਾਂ ਦੀ, ਫਿਰ ਉਹ ਸੁਖੀ ਵਸ ਕੇ ਆਉਂਦੇ ਨੇ। ਨਾਨਕ ਪ੍ਰਭ ਸਰਣਾਏ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ, ਜਿਨ ਸਗਲੇ ਰੋਗ ਮਿਟਾਏ, ਸਾਰੇ ਦੁੱਖਾਂ ਦੇ ਸਤਿਗੁਰ ਨਾਸ਼ ਕਰ ਦਿੰਦੇ ਨੇ। ਲਓ ਹੁਣ ਜੋ ਸੰਗਰਾਂਦ ਦਾ ਪਵਿੱਤਰ ਦਿਹਾੜਾ 16 ਤਰੀਕ ਸ਼ੁੱਕਰਵਾਰ ਮੱਘਰ ਦੇ ਮਹੀਨੇ ਦੀ ਸੰਗਰਾਂਦ ਆਈ ਹੈ। ਆਓ ਮਹੀਨੇ ਦਾ ਨਾਮ ਸਰਵਣ ਕਰੋ ਤੇ ਉਪਰੰਤ ਦੀਵਾਨ ਦੇ ਵਿੱਚ ਆਪਾਂ ਹਾਜ਼ਰੀਆਂ ਭਰਨੀਆਂ ਨੇ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਦੱਸਣਗੇ। ਲਓ ਹੁਣ ਜੋ ਸਤਿਗੁਰਾਂ ਨੇ ਸਾਨੂੰ ਮੱਘਰ ਦੇ ਮਹੀਨੇ ਵਿੱਚ ਸਿੱਖਿਆ ਦਿੱਤੀ ਹੈ।